ਕੋਵਿਡ ਉੱਨੀ ਦੀ ਵਾਪਸੀ, ਝੂਠ ਤੋਂ ਸੱਚ ਤੱਕ, ਫਰਜ਼ੀ ਖਬਰਾਂ ਤੋਂ ਸਾਵਧਾਨ ਰਹੋ। ਸੋਸ਼ਲ ਮੀਡੀਆ ਤੇ ਇੱਕ ਅਜਿਹੀ ਖਬਰ ਵਾਇਰਲ ਹੋ ਰਹੀ ਹੈ ਕਿ ਸਿੰਗਾਪੁਰ ਨੇ ਕੋਵਿਡ ਉੱਨੀ ਮਰੀਜ਼ ਦਾ ਪੋਸਟਮਾਰਟਮ ਕੀਤਾ ਅਤੇ ਕਿਹਾ ਕਿ ਇਹ ਵਾਇਰਸ ਨਹੀਂ, ਸਗੋਂ ਇੱਕ ਬੈਕਟੀਰੀਆ ਹੈ, ਜੋ ਕਿ ਐਸਪਰੀਨ ਦੇ ਨਾਲ ਠੀਕ ਹੋ ਜਾਂਦਾ ਹੈ। ਇਹ ਖਬਰ ਦੋ ਹਜ਼ਾਰ ਇੱਕੀ ਦੇ ਵਿੱਚ ਵਾਇਰਲ ਹੋਈ ਸੀ ਅਤੇ ਮਈ ਦੋ ਹਜ਼ਾਰ ਪੱਚੀ ਦੇ ਵਿੱਚ ਫਿਰ ਫੈਲ ਗਈ। ਪਰ ਸਿੰਗਾਪੁਰ ਦੇ ਸਿਹਤ ਮੰਤਰਾਲੇ ਅਤੇ W H O ਨੇ ਕਿਹਾ ਹੈ ਕਿ ਕੋਵਿਡ ਉੱਨੀ ਸਾਰਸ ਕੋਵ ਦੋ ਵਾਇਰਸ ਦੇ ਕਾਰਨ ਹੁੰਦਾ ਹੈ, ਨਾ ਕਿ ਬੈਕਟੀਰੀਆ ਦੇ ਕਾਰਨ। ਸੋਸ਼ਲ ਮੀਡੀਆ ਦੀਆਂ ਖਬਰਾਂ ਤੇ ਅੱਖਾਂ ਬੰਦ ਕਰਕੇ ਭਰੋਸਾ ਨਾ ਕਰੋ। ਪਹਿਲਾਂ ਸੋਚੋ, ਸਰੋਤ ਪਰਖੋ ਅਤੇ ਸਿਰਫ ਭਰੋਸੇਯੋਗ ਸੂਤਰਾਂ, ਜਿਵੇਂ ਕਿ W H O, ਸਰਕਾਰੀ ਵੈਬਸਾਈਟਸ ਜਾਂ B B C ਵਰਗੇ ਸੂਤਰਾਂ ਤੇ ਹੀ ਯਕੀਨ ਕਰੋ। ਕੋਵਿਡ ਉੱਨੀ ਨੂੰ ਕਈ ਖੇਤਰਾਂ ਦੇ ਵਿੱਚ ਹੁਣ ਐਂਡੈਮਿਕ ਮੰਨਿਆ ਜਾ ਰਿਹਾ ਹੈ, ਮਤਲਬ ਕਿ ਇਹ ਸੀਜ਼ਨਲ ਫਲੂ ਦੇ ਵਾਂਗ ਸਮੇਂ-ਸਮੇਂ ਤੇ ਆਉਂਦਾ ਰਹੇਗਾ। ਡਰਨ ਦੀ ਬਹੁਤੀ ਲੋੜ ਨਹੀਂ ਹੈ। ਤੇਈ ਮਈ ਦੋ ਹਜ਼ਾਰ ਪੱਚੀ ਤੱਕ ਵਿਸ਼ਵ ਸਿਹਤ ਸੰਗਠਨ W H O ਕਈ ਕੋਵਿਡ ਉੱਨੀ ਵੇਰੀਐਂਟਸ ਦੀ ਨਿਗਰਾਨੀ ਕਰ ਰਿਹਾ ਹੈ, ਜਿਨ੍ਹਾਂ ਦੇ ਵਿੱਚ K P ਤਿੰਨ ਇੱਕ ਇੱਕ, L B ਇੱਕ, X E C ਅਤੇ L P ਇਕਆਸੀ ਸ਼ਾਮਲ ਹਨ। W H O ਸਬ ਵੇਰੀਐਂਟਸ N B ਇੱਕ ਅੱਠ ਇੱਕ ਦੀ ਵੀ ਨਿਗਰਾਨੀ ਕਰ ਰਿਹਾ ਹੈ, ਜੋ ਵਧੇਰੇ ਫੈਲਣ ਦੇ ਸੰਕੇਤ ਦੇ ਰਿਹਾ ਹੈ। ਇਹ ਸਾਰੇ ਵੇਰੀਐਂਟਸ ਓਮਿਕਰੋਨ ਪਰਿਵਾਰ ਦੇ ਹਨ। ਸਿੰਗਾਪੁਰ ਵਿੱਚ ਮਈ ਦੋ ਹਜ਼ਾਰ ਪੱਚੀ ਵਿੱਚ ਕੇਸ ਵਧੇ ਹਨ, ਪਰ ਹਸਪਤਾਲਾਂ ਵਿੱਚ ਸਥਿਤੀ ਕੰਟਰੋਲ ਵਿੱਚ ਹੈ। ਭਾਰਤ ਦੇ ਵਿੱਚ ਸਰਕਾਰ ਨੇ ਹਸਪਤਾਲਾਂ ਦੇ ਪ੍ਰਬੰਧ ਕੀਤੇ ਹੋਏ ਹਨ। ਡਰਨ ਦੀ ਲੋੜ ਨਹੀਂ ਹੈ, ਫਿਰ ਵੀ ਆਪਣੇ ਵੱਲੋਂ ਮਾਸਕ, ਸਾਫ਼ ਸਫਾਈ ਦੀ ਸਾਵਧਾਨੀ ਜ਼ਰੂਰੀ ਹੈ। ਆਪਣੇ ਘਰ ਦੇ ਬਜ਼ੁਰਗਾਂ ਦਾ ਖਾਸ ਖਿਆਲ ਵੀ ਰੱਖੋ। ਕੋਵਿਡ ਉੱਨੀ ਦੇ ਸਮੇਂ ਦੇ ਵਿੱਚ ਆਪਣੇ ਘਰ ਦੇ ਬਜ਼ੁਰਗਾਂ ਦਾ ਖਾਸ ਖਿਆਲ ਰੱਖਣ ਦੀ ਬਹੁਤ ਜ਼ਰੂਰਤ ਹੈ। ਬਜ਼ੁਰਗਾਂ ਦੀ ਰੋਗ ਪ੍ਰਤੀਰੋਧਕ ਸ਼ਕਤੀ ਕਮਜ਼ੋਰ ਹੁੰਦੀ ਹੈ ਅਤੇ ਕੋਵਿਡ ਵਰਗੀ ਬਿਮਾਰੀ ਉਹਨਾਂ ਨੂੰ ਜਲਦੀ ਲੱਗ ਸਕਦੀ ਹੈ। ਉਹਨਾਂ ਦਾ ਸਰੀਰ ਵੀ ਇਸ ਨਾਲ ਲੜਨ ਲਈ ਇੰਨਾ ਮਜ਼ਬੂਤ ਨਹੀਂ ਹੁੰਦਾ। ਇਸ ਲਈ ਉਹਨਾਂ ਨੂੰ ਭੀੜ ਵਾਲੀਆਂ ਥਾਵਾਂ ਤੋਂ ਦੂਰ ਹੀ ਰੱਖਿਆ ਜਾਵੇ। ਬਾਹਰੋਂ ਆਉਣ ਤੋਂ ਬਾਅਦ ਹੱਥ ਧੋਵੋ ਅਤੇ ਫਿਰ ਉਹਨਾਂ ਨੂੰ ਮਿਲੋ। ਉਹਨਾਂ ਨੂੰ ਤਣਾਅ ਮੁਕਤ ਰੱਖਣ ਦੇ ਲਈ ਗੱਲਬਾਤ ਕਰੋ ਅਤੇ ਸਿਹਤਮੰਦ ਖੁਰਾਕ ਦਿਓ। ਤੁਹਾਡੀ ਛੋਟੀ ਜਿਹੀ ਕੋਸ਼ਿਸ਼ ਉਹਨਾਂ ਨੂੰ ਸੁਰੱਖਿਅਤ ਰੱਖ ਸਕਦੀ ਹੈ। ਅਖੀਰ ਤੇ ਇਹੀ ਗੱਲ ਦਿਮਾਗ ਦੇ ਵਿੱਚ ਰੱਖੋ ਕਿ ਡਰ ਤੋਂ ਵੱਡਾ ਹੋਰ ਕੋਈ ਵਾਇਰਸ ਨਹੀਂ ਅਤੇ ਚੜ੍ਹਦੀ ਕਲਾ ਤੋਂ ਵੱਡੀ ਹੋਰ ਕੋਈ ਵੈਕਸੀਨ ਨਹੀਂ। ਇਸ ਲਈ ਡਰੋ ਨਾ, ਚੜ੍ਹਦੀ ਕਲਾ ਦੇ ਵਿੱਚ ਰਹੋ। ਨਾਲ ਹੀ ਸਾਡੇ ਚੈਨਲ ਨੂੰ ਸਬਸਕ੍ਰਾਈਬ ਵੀ ਕਰੋ ਤੇ ਆਪਣੇ ਵਿਚਾਰ ਕਮੈਂਟ ਸੈਕਸ਼ਨ ਦੇ ਵਿੱਚ ਜ਼ਰੂਰ ਸਾਂਝੇ ਕਰੋ।